ਪਰਾਲੀ ਨੂੰ ਅੱਗ ਨਾ ਲਾਓ, ਪਰਾਲੀ ਨੂੰ ਅੱਗ ਲਾਓ। ਸਾਰਿਆਂ ਕਿਸਾਨਾਂ ਸਹਿਮਤ ਆ ਵੀ ਅਸੀਂ ਵੀ ਪ੍ਰਦੂਸ਼ਣ ਨਾ ਫੈਲਾਈਏ, ਕੋਈ ਇਹ ਜਾਣ ਬੁੱਝ ਕੇ ਨਹੀਂ ਫੈਲਾਉਂਦਾ। ਤੇ ਇਹ ਮੁਸ਼ਕਲਾਂ, ਇਹ ਤਾਂ ਐਵੇਂ ਨਾਮ ਮੜ੍ਹ ਦਿੰਦੇ ਇਹਨਾਂ ਦੇ ਨਾਲ ਕਿਸਾਨਾਂ ਦੇ।
ਪਰ ਹਰ ਵਾਰ ਕਿਸਾਨਾਂ ਨੂੰ, ਜਿਵੇਂ ਇਹ ਆਪਾਂ ਗੱਲ ਹੀ ਕਰ ਰਹੇ ਹਾਂ ਕਿ ਦਿੱਲੀ ਪ੍ਰਦੂਸ਼ਣ ਲਈ, ਫਿਰ ਉਹੀ ਹੈ ਕਿ ਹਰਿਆਣੇ ਦੇ ਵਿੱਚ ਪ੍ਰਦੂਸ਼ਣ ਕਿਉਂ ਨਹੀਂ ਹੁੰਦਾ, ਪੰਜਾਬ ਦੇ ਵਿੱਚ ਓਨਾ ਪ੍ਰਦੂਸ਼ਣ ਕਿਉਂ ਨਹੀਂ ਹੁੰਦਾ?
ਹਾਂ, ਬਈ ਉਹ ਯਕਦਮ ਕਿਤੇ ਇਹ ਤਾਂ ਨਹੀਂ ਵੀ ਉਹ ਦਿੱਲੀ, ਪੰਜਾਬ ਵਾਲਾ ਸਾਰਾ ਦਿੱਲੀ ਚਲਿਆ ਜਾਂਦਾ।
ਜੀ ਜੀ।
ਉਹ ਤਾਂ ਇੱਕ ਇਹਨਾਂ ਨੂੰ ਕਿਸਾਨਾਂ ਨੂੰ ਬਸ ਕਿਸਾਨਾਂ ਸਿਰ ਮੜ੍ਹ ਦਿੰਦੇ ਆ। ਕਿੰਨੇ ਭੱਠੇ ਲੱਗੇ, ਤੁਸੀਂ ਰਾਹ ਜਾਓ, ਅਸੀਂ ਦਿੱਲੀ ਕੰਨੀ ਨੂੰ ਗਾਂਹ, ਅਸੀਂ ਯੂਪੀ ਕੰਨੀ ਵੀ ਜਾਂਦੇ ਹਾਂ, ਵੇਖੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਜਿਹੜੀਆਂ ਲੁੰਬੀਆਂ ਕੱਢੀ ਜਾਂਦੀਆਂ ਤਾਂ ਉਹ ਵੀ ਪ੍ਰਦੂਸ਼ਣ ਹੀ ਆ।
ਕੋਈ ਐਵੇਂ ਦੇ ਕਿਸਾਨ ਆਪਣੇ ਇਲਾਕੇ ਦੀ ਜੇਕਰ ਗੱਲ ਕਰ ਲਈਏ, ਜਿਵੇਂ ਪਰਚੇ ਦਰਜ ਕਰ ਰਹੇ ਆ, ਹੋਇਆ ਕੁਛ ਐਵੇਂ?
ਖਿਆਲ ਹੀ ਨਹੀਂ ਇਹਦਾ ਸਰਕਾਰ ਦਾ ਉਸ ਪਾਸੇ ਕਿਸਾਨਾਂ ਕੰਨੀ ਤਾਂ।
ਜੀ।
ਕਿਸਾਨਾਂ ਨੂੰ ਤਾਂ ਮਾਰਨ ਤੇ ਤੁਲੀ ਹੋਈ ਵੀ ਕੇਂਦਰ ਸਰਕਾਰ ਵੀ ਤੇ ਇਹ ਵੀ।
ਕਿ ਜਿਹੜੇ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ, ਨਾ ਤਾਂ ਉਹਨਾਂ ਨੂੰ ਪੈਨਸ਼ਨ ਮਿਲੂਗੀ ਤੇ ਨਾ ਹੀ ਕੋਈ ਸਰਕਾਰੀ ਸਹੂਲਤ ਮਿਲੂਗੀ।
ਉਹ ਤੇ ਸਰਕਾਰ ਦਾ ਜੇ ਉਵੇਂ ਇਕੱਠੇ ਹੁੰਦੇ ਤੇ ਸਵਾਲ ਹੀ ਨਹੀਂ ਪੈਦਾ, ਹੁਣ ਵੀ ਇਕੱਠੇ ਹੋਣ ਤਾਂ ਕਿਹੜੀ ਗੱਲ ਨਹੀਂ ਮਨਾਈ ਜਾਵੇ। ਤੇ ਜੇ ਆਹ ਹਾਲ ਰਿਹਾ ਤਾਂ ਵੀ ਖੇਤੀ ਨੂੰ ਥਾਂ ਹੀ ਨਹੀਂ ਬਚਣਾ, ਜਿਵੇਂ ਸਰਕਾਰਾਂ ਦੀ ਨੀਤੀ ਹੈ ਜਿਵੇਂ।